ਬੋਹਣ ਪੱਟੀ ਦੇ ਜੰਗਲ ਦੇ ਵਿੱਚ ਇੱਕ ਬਾਬੇ ਡੇਰਾ ਲਾਇਆ। ਲੰਬਾ ਸਮਾਂ ਜਦ ਕੀਤੀ ਤਪੱਸਿਆ, ਤਾਂ ਸਮਾਂ ਐਸਾ ਬਣ ਆਇਆ। ਤਪੱਸਿਆ ਕਰਦੇ ਬਾਬੇ ਲਾਗੇ ਚਿੜੀਆਂ ਡਾਢਾ ਸ਼ੋਰ ਮਚਾਇਆ। ਬਿਰਤੀ ਉਖੜੀ ਤਪੱਸਿਆ ਕਰਦੇ, ਤਦ ਬਾਬੇ ਨੂੰ ਰੋਹ ਚੜ੍ਹ ਆਇਆ। ਆਖਣ ਲੱਗਾ, ਤੁਸੀਂ ਮਰ ਜਾਓ ਚਿੜੀਓ, ਮੇਰੀ ਬਿਰਤੀ ਤਾਈਂ ਉਠਾਇਆ। ਚਿੜੀਆਂ ਜਦ ਦੇਖੀਆਂ ਸੱਚਮੁੱਚ ਮਰੀਆਂ, ਬਾਬੇ ਦਾ ਦਿਲ ਭਰ ਆਇਆ। ਸੋਚਣ ਲੱਗਾ, ਇਹ ਕਰਮ ਕੀ ਹੋਇਆ, ਅਣਜਾਣੇ ਪਾਪ ਸਿਰ ਆਇਆ। ਦਇਆ ਆਈ ਫਿਰ ਉਸ ਬਾਬੇ ਨੂੰ, ਚਿੜੀਆਂ ਤਾਈਂ ਉਡਾਇਆ। ਉੱਡ ਗਈਆਂ ਚਿੜੀਆਂ ਮਰੀਆਂ ਜੋ ਸੀ, ਬਾਬੇ ਨੇ ਸ਼ੁਕਰ ਮਨਾਇਆ। ਸੋਚਿਆ ਹੋਈ ਮੇਰੀ ਭਗਤੀ ਪੂਰੀ, ਤਦ ਅੱਗੇ ਚਾਲਾ ਪਾਇਆ। ਜੰਗਲ ਜੰਗਲ ਜਾ ਪਹੁੰਚਾ ਇੱਕ ਖੂਹ ਤੇ, ਇੱਕ ਬੀਬੀ ਮਾਹਲ ਕਮਾਵੇ। ਖੂਹ ਦੇ ਵਿੱਚੋਂ ਕੱਢ ਪਾਣੀ ਨੂੰ ਧਰਤੀ ਤੇ ਸੁੱਟੀ ਜਾਵੇ।
ਬਾਬੇ ਆਖਿਆ, ਐ ਬੀਬੀ ਮਾਈ, ਪਾਣੀ ਦਾ ਘੁੱਟ ਪਿਆ ਦੇ। ਬੀਬੀ ਆਖੇ, ਜਰਾ ਰੁਕ ਜਾ ਬਾਬਾ, ਘਰ ਭੈਣ ਦਾ ਜਲਦਾ ਜਾਵੇ। ਮੁਲਤਾਨ ਚ ਲੱਗੀ ਅੱਗ ਘਰ ਮੇਰੀ ਭੈਣ ਦੇ, ਪਾਣੀ ਜਲਦੇ ਘਰ ਤਈਂ ਜਾਵੇ। ਹੈਰਾਨ ਹੋ ਕੇ ਫਿਰ ਬਾਬੇ ਪੁੱਛਿਆ, ਪਾਣੀ ਮੁਲਤਾਨ ਕਿੰਜ ਪਾਵੇਂ? ਬੋਲੀ ਬੀਬੀ, ਸੁਣ ਵੇ ਬਾਬਾ, ਬਿਨ ਖਸਮ ਦੇ ਸਿੱਖਿਆ ਨਾ ਆਵੇ। ਮਰ ਜਾਓ ਚਿੜੀਓ, ਉੱਡ ਜਾਓ ਚਿੜੀਓ, ਇਹ ਗੱਲ ਖੁਦਾ ਨੂੰ ਨਾ ਭਾਵੇ। ਤਪੀ ਤਪੀਸਰ ਬਣ ਕੇ ਬਾਬਾ, ਮਨ ਰੱਬ ਰਸਤੇ ਨਾ ਜਾਵੇ। ਬਿਨ ਸੋ ਰਸਤਾ ਨਹੀਂ ਮਿਲਦਾ, ਇਹੋ ਮਾਰਗ ਬਿਰਲਾ ਪਾਵੇ। ਬਿਨ ਸੋ ਰਸਤਾ ਅੰਦਰ ਵਾਲਾ, ਕੋਈ ਤਰ ਨਾ ਸਕੇ ਇਕੱਲਾ। ਮੁਰਸ਼ਿਦ ਬਾਝੋਂ ਸੁਣ ਸੋਹਣੇ ਬਾਬਾ, ਨਹੀਂ ਮਿਲਦਾ ਕਦੇ ਅੱਲਾ। ਸੋਚਿਆ ਬਾਬੇ ਕੀ ਹੋਇਆ, ਭਗਤੀ ਨਾ ਹੋਈ ਪੂਰੀ। ਪੰਡੋਰੀ ਬੀਬੀ ਸੱਚ ਸਿੱਖਿਆ ਦਿੱਤੀ, ਮੁਰਸ਼ਦ ਬਿਨ ਪਵੈ ਨਾ ਪੂਰੀ।
ਮੈਂ ਮੁਰਸ਼ਦ ਮੰਨਿਆ ਪਤੀ ਆਪਣੇ ਨੂੰ, ਤਾਂ ਰੱਬ ਦਾ ਰਸਤਾ ਪਾਇਆ। ਰੱਬ ਜਾਣ ਮੈਂ ਕੀਤੀ ਸੇਵਾ ਪਤੀ ਦੀ, ਰੰਗ ਰਤੜੀ ਰੁਤਬਾ ਪਾਇਆ। ਬਾਬੇ ਨੇ ਫਿਰ ਛਕਿਆ ਪਾਣੀ ਤੇ ਮਨ ਵਿੱਚ ਸੋਚ ਬਣਾਈ। ਮੁਰਸ਼ਦ ਹੁਣ ਕੋਈ ਲੱਭੀਏ ਕਾਮਲ, ਤਾਂ ਪਾਈਏ ਭੇਦ ਇਲਾਹੀ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁਮਾ ਪੈਰ ਮੂੰਹ। ਤੇਰੀ ਖੁਦਾ ਪਨਹੈ ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤੇਰੀ ਖੁਦਾ ਪਨਹੈ ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਲਿਖ ਨਹੀਂ ਸਕਦਾ ਗੋਪੀ Mehma ਆਪ ਦੀ, Mehma ਦਾ ਨਹੀਂ ਅੰਤ ਐਸੀ ਗੱਲ ਜਾਪਦੀ। ਆਪ ਲਿਖਾਏ ਸਤਿਗੁਰ ਕਲਮ ਵੀ ਆਪ ਦੀ, ਕੋਲ ਬਿਠਾ ਕੇ ਸਤਿਗੁਰ ਲਿਖਾਈ ਪਾਸ ਦੀ। ਲਿਖ ਨਹੀਂ ਸਕਦਾ ਗੋਪੀ Mehma ਆਪ ਦੀ, Mehma ਦਾ ਨਾਹੀ ਅੰਤ, ਐਸੀ ਗੱਲ ਜਾਪਦੀ। ਆਪ ਲਿਖਾਏ ਸਤਿਗੁਰ, ਕਲਮ ਵੀ ਆਪ ਦੀ। ਕੋਲ ਬਿਠਾ ਕੇ ਸਤਿਗੁਰ ਲਿਖਾਈ ਪਾਸ ਦੀ।